ਚਲੋ ਬਈ, ਆ ਸਾਰੀਆਂ ਛੱਤ ਦੇ ਉੱਪਰ ਲਾਈਫ ਜੈਕਟਾਂ, ਲਾਈਫ ਜੈਕਟ ਹੈ ਜਿਹੜੀ ਟੰਗੀਆਂ ਹੋਈਆਂ ਨੇ ਛੱਤ ਤੇ। ਚੜ੍ਹ ਗਏ ਜੀ ਆਪਾਂ ਹੁਣ, ਬੈਠਣ ਲਈ ਜਗ੍ਹਾ। ਇੱਧਰ ਆ ਜਾਓ। ਸਿੰਘ ਸਾਡੇ ਪਤਾ ਨਹੀਂ ਕਿੱਥੇ ਖੜਨਗੇ ਜਾ ਕੇ।
ਉੱਤੇ ਡ੍ਰੌਪ ਕਰਕੇ ਆਇਆ ਕੰਪਨੀ ਨੂੰ ਕਹਾ ਸਿਟੀ ਵਾਲਿਆਂ ਤੋਂ ਕਰਾ ਦੇ।
ਉਹ ਉੱਧਰ ਆਊਗਾ ਮੂਹਰੇ ਫਰੰਟ ਤੇ। ਹਾਂ
ਇੱਕ ਵਾਰੀ ਸਿਟੀ ਦਾ ਵਿਊ ਲੈ ਲਿਆ, ਫਿਰ ਤਾਂ ਉੱਧਰ ਤੱਕ ਕਦੋਂ ਮਰਜ਼ੀ ਵਗ ਜਿਓ।
ਹਾਂ,
ਠੀਕ ਹੈ। ਲਓ ਜੀ, ਆਪਾਂ ਬੈਠ ਗਏ, ਸਾਰੇ ਪੈਸੇਂਜਰ ਆ ਗਏ।
ਐਂ ਅੜ ਗਿਆ ਸੀਗਾ। ਮੈਂ ਚੱਲ ਬਾਈ ਦੱਸ ਦੂਗਾ ਕਿਹੜੇ ਪਾਸੇ ਜਾਈਏ ਕਿੱਧਰ ਮੈਂ ਹੈਂ।
ਕਿਹੜਾ ਚਾਰ ਚੁਫੇਰੇ ਦਾ ਵਿਊ ਦੇਖਣ ਦੇ ਲਈ ਸਾਰੇ ਲੋਕ ਬੈਠ ਗਏ। ਜਦੋਂ ਮੈਂ ਇੱਧਰੋਂ ਲਲਕਾਰਾ ਮਾਰੂ ਉਦੋਂ ਤੁਰੂ ਇਹ। ਜੇ ਫਰੰਟ ਸਾਈਡ ਆ ਗਿਆ, ਮਾਰਤਾ ਜੀ ਲਲਕਾਰਾ। ਆ ਛੱਤ ਦੇ ਉੱਪਰ ਸਾਰੀਆਂ ਲਾਈਫ ਜੈਕਟਾਂ ਨੇ, ਵੀ ਜੇ ਰਸਤੇ 'ਚ ਪੈਂਚਰ ਪੁੰਚਰ ਹੋ ਜੇ ਤਾਂ ਕਿ ਆਹ ਪਾ ਲਏ ਅਗਲਾ। ਲਓ ਜੀ, ਗੇਟ ਕਰਤਾ ਬੰਦ, ਰੱਸੇ ਖੋਲ੍ਹਤੇ,
ਹੈਂ, ਤੈਨੂੰ ਲੱਗ ਜੂ ਪਤਾ, ਚੱਕ ਲਿਆ ਕਰ ਫੋਨ।
ਅਲਾਰਮ ਦਿੱਤਾ ਮਾਰ।
ਹਾਂ, ਅੱਜ ਤਾਂ ਬੜਾ ਕੰਮ ਆ ਗਿਆ ਯਾਰ, ਕੋਈ ਬਾਤ ਨਹੀਂ ਯਾਰ, ਗੱਡੀ ਗੁੱਡੀ ਹੋ ਗਿਆ ਬਹੁਤ ਕੰਮ ਆ।
ਹੋ ਗਈ ਸਟਾਰਟ, ਛੱਡਤਾ ਕਲੱਚ।
ਕੋਈ ਫੋਨ ਨਾ ਚੱਕੇ, ਕੁਛ ਨਾ ਬਾਈ। ਹਜੇ ਹਜੇ ਸਾਨੂੰ ਸਿੰਘ ਖੜੇ ਕਰੇ ਅੱਗੇ, ਤੁਸੀਂ ਕਿੱਧਰ, ਤੁਸੀਂ ਉੱਧਰ ਕਿਉਂ ਲੈ ਗਏ, ਫਲਾਣਾ ਲੈ ਗਏ। ਆਖਿਆ ਹੋ ਕਰੀਏ ਜ਼ਰੂਰੀ ਫੋਨ ਤਾਂ ਚੱਕਦਾ ਨਹੀਂ। ਮੈਂ ਤੂੰ ਦੱਸ ਦੇ ਅਪਾਇੰਟਮੈਂਟ ਨੰਬਰ ਹੈਗਾ, ਪਹਿਲਾਂ ਦੇ ਕੇ ਰੱਖੋ, ਲੈ ਕੇ ਰੱਖੋ, ਸਾਰਾ ਕੁਝ। ਸਾਡੀ ਕੋਈ ਲੋੜ ਨਹੀਂ, ਆਪਾਂ ਇਹ ਥੋੜ੍ਹਾ ਆਪਾਂ ਕਰਨੀ ਤੇ ਆਪਾਂ ਤਾਂ ਡਰਾਈਵਰ ਹੋ ਗਏ, ਆਪਾਂ ਤਾਂ ਚੀਜ਼ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਆਉਣੀ ਹੈ। ਹੁਣ ਅੱਗੇ ਤਾਂ ਉਹਨਾਂ ਦਾ ਹੈ। ਤੁਸੀਂ ਕਿੱਥੇ ਆ ਗਏ?
ਚੱਲ ਪਿਆ ਜੀ, ਪਾਤਾ ਡਾਟ,
ਚਲੋ ਓਕੇ ਬਾਈ, ਫਿਰ ਤੁਹਾਨੂੰ ਕਰ
ਪੰਜਾਬੀ ਬੋਲੀ ਪਾਤਾ ਕਹਿੰਦਾ ਡਾਟ ਹੈ, ਇੰਜਣ ਦੇ ਧੂੰਆਂ। ਦੇਖੋ
ਇਹ ਬਣਾ ਕੇ ਦੇ
ਉਹ ਉੱਥੋਂ ਚੱਲੇ ਆਪਾਂ। ਆਹ ਦੇਖੋ ਵਿਊ ਇਧਰੋਂ ਪਿਛਲੇ ਪਾਸੋਂ ਬੈਕ ਸਾਈਡ ਤੋਂ ਡਾਊਨਟਾਊਨ ਦਾ।
ਇਹ ਬਣੀ ਜ਼ਿਆਦਾ ਹੀ
ਉਹ ਵਾਟਰ ਜਿਹੜੀ ਵਾਟਰ ਟੈਕਸੀ ਹੈ, ਉਹ ਲੈਂਦੇ ਨੇ ਵੀਹ ਡਾਲਰ ਇੱਕ ਸਾਈਡ ਦੇ। ਸਾਡੇ ਵਾਲੀ ਸਰਕਾਰੀ ਬੱਸ ਹੈ, ਇਹਨੇ ਲਏ ਨੇ ਨੌ ਡਾਲਰ ਆਉਣ ਜਾਣ ਦੇ। ਰਾਤ ਨੂੰ ਗਿਆਰਾਂ ਵਜੇ ਦਾ ਲਾਸਟ ਟਾਈਮ, ਉੱਧਰੋਂ ਵਾਪਸ ਆਉਣੀ ਹੈ, ਉਸ ਰੂਟ 'ਤੇ ਅਸੀਂ ਆਵਾਂਗੇ। ਹਾਂ ਵੀ ਸਿੰਘਾ,
ਹਾਂਜੀ,
ਕਿੱਧਰ ਚੱਲੇ ਹਾਂ ਆਪਾਂ ਹੁਣ? ਇਹ ਅੱਗੇ
ਆਪਾਂ ਚੱਲੇ ਆ ਟੋਰਾਂਟੋ ਆਈਲੈਂਡ ਤੇ। ਇਹ ਸੈਂਟਰ ਦੇ ਸੈਂਟਰ ਆਈਲੈਂਡ ਦੇ ਸੈਂਟਰ ਤੇ ਜਾਓ।
ਉਰੇ ਫੜ ਕੇ ਹੁੰਦੀਆਂ ਲਓ, ਫੋਟੋ ਖਿਚਾ ਲਓ, ਖੜੋ ਰੈਡੀ, ਉਰੇ ਫੋਟੋ।
ਇੱਧਰ ਸੀ ਐਨ ਟਾਵਰ ਦੇਖੋ।
ਇੱਥੋਂ ਦੇਖੋ ਦ੍ਰਿਸ਼, ਬਵਾਨ ਗਿਆ ਬਵਾਨ। ਦੇਖੋ ਇੱਥੋਂ ਸੀ ਐਨ ਟਾਵਰ ਦਾ ਦ੍ਰਿਸ਼, ਸਾਰਾ ਟੋਰਾਂਟੋ ਦਾ ਡਾਊਨਟਾਊਨ ਦਾ ਦ੍ਰਿਸ਼ ਸਮੁੰਦਰ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਮਨਮੋਹਕ ਦ੍ਰਿਸ਼ ਇੱਕ ਪੇਸ਼ ਹੋ ਰਿਹਾ ਹੈ। ਇੱਧਰ ਸਾਡੇ ਕੁਲਦੀਪ ਸਿੰਘ ਵੀ ਕਵਰੇਜ ਕਰ ਰਹੇ ਨੇ, ਇਹ ਆਪਣੇ ਚੈਨਲ ਲਈ ਕਰ ਰਹੇ ਨੇ। ਆਹ ਛੋਟੀਆਂ ਟੈਕਸੀ ਕਹਿੰਦੇ ਨੇ ਇਹਨੂੰ, ਵਾਟਰ ਟੈਕਸੀ, ਇੱਕ ਨੀਲੀ ਹੈ ਤੇ ਇੱਕ ਪੀਲੀ ਹੈ।
ਉਹ ਵਾਪਸ ਜਾ ਰਹੀ ਆ ਉਹ ਫੈਰੀ।
ਉਹ ਚੱਲੀ ਹੈ ਵਾਪਸ। ਤਿੰਨ ਵਿਊ ਨੇ ਇੱਥੇ। ਅਸੀਂ ਸੈਂਟਰ ਵਾਲੇ ਵਿਊ ਤੇ ਚੱਲੇ ਹਾਂ। ਉੱਥੇ ਗੇਟ ਬਣੇ ਨੇ ਅਲੱਗ-ਅਲੱਗ, ਜਿੱਥੋਂ ਆਪਾਂ ਟਿਕਟ ਲਈਏ ਉੱਥੇ ਹੈ ਐਂਟਰੀ ਵੀ ਕਿਹੜੇ ਵਿਊ ਤੇ ਤੁਸੀਂ ਜਾਣਾ ਹੈ। ਅਸੀਂ ਸੈਂਟਰ ਵਾਲੇ ਵਿਊ ਤੇ ਚੱਲੇ ਹਾਂ, ਜਿੱਥੋਂ ਚਾਰੇ ਪਾਸੇ ਕਵਰ ਹੋ ਜਾਂਦੇ ਨੇ।
ਸਪੀਡ ਇਹਦੀ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਹੋਊ ਬਸ। ਸਭ ਲੋਕ ਆਪਣੇ ਆਪਣੇ ਵੀਡੀਓਜ਼ ਬਣਾ ਰਹੇ ਨੇ। ਉਹ ਸਾਹਮਣੇ ਪੁਆਇੰਟ ਆ ਗਿਆ ਜਿੱਥੇ ਆਪਾਂ ਪਹੁੰਚਣਾ, ਜਿਹੜਾ ਸੈਂਟਰਲ ਪੁਆਇੰਟ ਹੈ। ਪੁਆਇੰਟ ਆ ਗਿਆ ਜੀ ਸਾਹਮਣੇ। ਤੇ ਆ ਸਾਰੀ ਆਵਾਜਾਈ, ਆ ਦੋ ਰੋਲ ਨੇ ਜਿਹੜੇ ਲੱਗੇ ਹੋਏ ਨੇ ਪਾਣੀ ਦੇ ਵਿੱਚ, ਇਹਨਾਂ ਦੇ ਬਚਾਅ ਦੀ ਜਾਓ। ਇੱਥੋਂ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਸਪੀਡ ਹੈ। ਅੱਜ ਹਵਾ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ। ਸੈਂਟਰਲ ਪੁਆਇੰਟ ਤੇ
May I have your attention, please? As we approach the dock, in the interest of public safety, please stay clear of the stairs until the boat has docked and has come to a complete stop. Please do not stand on the stairs or on top of the stairs while the boat is docked.
Centre ਵਾਲੇ ਗੇਟ ਤੇ ਜਾ ਕੇ ਲੱਗੂ। ਆਹ ਛੋਟੀਆਂ ਖੜੀਆਂ ਨੇ ਨੀਲੀਆਂ ਟੈਕਸੀਆਂ ਤੇ ਪੀਲੀਆਂ।
ਅੱਗੇ ਬੋਰਡ ਆ ਗਿਆ ਜੀ, welcome to centre island. ਆਹ ਗੇਟ ਖੁੱਲ੍ਹਣਾ ਨੀਚੇ ਤੋਂ ਤੇ ਉਧਰੋਂ ਜਾ ਕੇ ਆਪਾਂ ਆਊਟ ਹੋਣਾ। ਖੋਲ੍ਹਤਾ ਜੀ ਗੇਟ। ਉਹ ਪਰਲੇ ਪਾਸੇ ਵਾਪਸ ਜਾਣ ਵਾਲੇ ਲੋਕ ਖੜ੍ਹੇ ਨੇ, ਇੱਥੋਂ ਸਿੱਧੇ ਆਪਾਂ ਨੂੰ ਬਾਹਰ ਕੱਢਣਗੇ ਇਹ। ਗੇਟ ਖੁੱਲ੍ਹ ਗਿਆ, ਓਕੇ ਹੋ ਗਿਆ। ਲਓ ਜੀ, ਆਪਾਂ ਨਿਕਲੇ ਪਾਣੀ ਵਾਲੇ ਜਹਾਜ਼ ਦੇ ਵਿੱਚੋਂ ਬਾਹਰ, ਫੈਰੀ ਦੇ ਵਿੱਚੋਂ। ਇਹ ਆ ਗਿਆ ਆਈਸਲੈਂਡ ਟੋਰਾਂਟੋ। ਤੇ ਇਹ ਬਸ ਇੱਦਾਂ ਵੀ ਇਹ ਸਮੁੰਦਰ ਦੇ ਵਿੱਚ ਥੋੜ੍ਹੀ ਜਿਹੀ ਦੂਰ ਟਾਪੂ ਹੈ ਤੇ ਇਹ ਟਾਪੂ ਦੇ ਉੱਪਰ ਬਹੁਤ ਸੁੰਦਰ ਜਗ੍ਹਾ ਬਣਾਈ ਹੋਈ ਹੈ, ਘਾਹ ਵਗੈਰਾ, ਫੁੱਲ ਵਗੈਰਾ, ਬੜੀ ਰਮਣੀਕ। ਇਹਨੂੰ ਸੈਲਾਨੀਆਂ ਲਈ ਇਹ ਇੱਕ ਮਨਮੋਹਕ ਜਿਹਾ ਦ੍ਰਿਸ਼ ਇੱਥੇ ਬਣਾਇਆ ਹੋਇਆ ਹੈ, ਲੋਕ ਇਹਨੂੰ ਦੇਖਣ ਆਉਂਦੇ ਨੇ। ਇਹ ਇੱਥੇ ਖਾਣ ਪੀਣ ਦੇ ਲਈ ਸਾਰੇ ਬਣੇ ਹੋਏ ਆ, ਸਾਬੇ, ਪੀਜ਼ਾ, ਟਿਮ ਹੋਰਟਨ। ਇਹ ਕਲੌਕ ਲਾਇਆ ਹੈ। ਹਾਂਜੀ, ਇੱਧਰਲੀ ਸਾਈਡ ਕਲੌਕ ਗਲਤ ਹੈ, ਇੱਧਰਲੀ ਸਾਈਡ ਠੀਕ ਹੈ। ਸਵਾ ਪੰਜ ਹੋ ਗਏ। ਤੇ ਇਹ ਆਈਸਲੈਂਡ ਦਾ ਸਾਰਾ ਨਕਸ਼ਾ ਇਹ ਲਾਇਆ ਹੋਇਆ ਜੀ, ਕਿੱਥੇ ਕਿੱਥੇ ਘੁੰਮਣਾ ਤੁਸੀਂ, ਕਿੱਥੇ ਕਿੱਥੇ ਜਾਣਾ।
If there is, we take in that because.
ਉਧਰ ਚਲੇ ਗਏ ਸਾਡੇ ਸਿੰਘ, ਸ਼ਾਇਦ ਪੀਜ਼ਾ ਪੂਜਾ ਲੈਣਗੇ, ਪੀਜ਼ੇ ਦੀ ਖਰੀਦੋ ਫਰੋਖਤ ਕਰਨਗੇ ਜਾਂ ਸਾਬੇ ਲੈਣਗੇ। ਹਾਂ ਬਈ, ਕੁਛ ਲੈਣਾ ਖਾਣ ਪੀਣ ਲਈ?
ਆਇਓ ਮਾੜਾ ਜਿਹਾ ਖਾ ਲਈਏ।
ਚਲੋ, ਇਹਦੇ ਵੱਡੇ ਦਾ ਪੀਜ਼ਾ ਲੈ ਲਓ ਇੱਕ ਵੱਡਾ
ਉਹ ਪੀਜ਼ਾ ਖਾ ਲੈ ਰਹੇ ਨੇ ਅੰਦਰ।
ਲਾਰਜ ਪੀਜ਼ਾ ਇੱਕ ਲੈ ਲਓ, ਮੁੱਕਦਾ ਨਹੀਂ ਆਪਾਂ ਨੂੰ ਸਾਰਿਆਂ ਨੂੰ, ਹਨਾ।
ਆਜੋ।
ਡਰਿੰਕਾਂ ਆਪਣੇ ਲਈ ਹੈਗੀਆਂ ਗੀਆਂ, ਕੋਕ ਵੀ ਹੈਗਾ, ਸਪਰਾਈਟ ਵੀ ਹੈਗਾ। ਫਿਰ ਆਪਾਂ ਅੱਗੇ ਚੱਲ ਕੇ ਘੁੰਮਦੇ ਹਾਂ।